ਇਹ ਸਰ੍ਹੋਂ ਦਾ ਸਾਗ ਜੋ ਤੁਸੀਂ ਦੇਖ ਰਹੇ ਆ ਵੀਡੀਓ ਦੇ ਵਿੱਚ, ਇਹ ਆਪਾਂ ਘਰੇ ਤਿਆਰ ਕਰਕੇ ਮਹੀਨੇ ਦੇ ਵਿੱਚ ਹੀ ਬਣਾਇਆ ਆ। ਜਿਵੇਂ ਮੈਂ ਤੁਹਾਨੂੰ ਦੱਸਦਾ ਰਹਿੰਦਾ ਆ, ਪਹਿਲਾਂ ਵੀਡੀਓ ਵੀ ਇਸ ਵਿਸ਼ੇ ਤੇ ਮੈਂ ਸ਼ੇਅਰ ਕੀਤੀ ਆ ਕਿ ਤੁਸੀਂ ਵੀ ਇਸ ਤਰ੍ਹਾਂ ਬੀਜ ਕੇ ਮਹੀਨੇ ਦੇ ਵਿੱਚ ਹੀ ਵਿੱਚ ਤਿਆਰ ਕਰ ਸਕਦੇ ਆ। ਇਹ ਦੇਖੋ, ਘਰ ਦੇ ਅੰਦਰੋਂ ਹੀ ਆਪਾਂ ਤੋੜਿਆ ਆ। ਇਹ ਬਹੁਤਾ ਜ਼ਿਆਦਾ ਥੈਂ ਦੀ ਜ਼ਰੂਰਤ ਨਹੀਂ ਹੈਗੀ, ਪਰ ਬਿਰਲਾ ਜ਼ਰੂਰ ਬੀਜਣਾ ਪੈਂਦਾ ਆ। ਇਸ ਤੋਂ ਪਹਿਲਾਂ ਕਿ ਅਸੀਂ ਤਾਂ ਗੁਆਰੇ ਦਾ ਵੀ ਤਿਆਰ ਕਰ ਹਟੇ ਆ ਤੇ ਅੰਦਰ ਹੀ ਗੁਆਰਾ ਵੀ ਮੈਂ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕੀਤੀ ਸੀ। ਤੇ ਇਹ ਪੂਰੀ ਤਰ੍ਹਾਂ ਨਾਲ ਬਿਨਾਂ ਕਿਸੇ ਦਵਾਈ ਔਰ ਖਾਦ ਤੋਂ, ਕੋਈ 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 ਮੱਛਰ ਦਾ ਦਾਣਾ ਜ਼ਰੂਰ ਖਾ ਗਿਆ ਹੈ ਪੱਤੇ ਨੂੰ, ਪਰ ਅਸੀਂ ਕੋਈ ਵੀ ਦਵਾਈ ਜਾਂ ਖਾਦ ਨਹੀਂ ਵਰਤਦੇ, ਸਿਰਫ ਦੇਸੀ ਢੇਰੇ। ਇਹ ਆਪਾਂ ਤੋੜ ਕੇ ਇੱਥੋਂ, ਜਿਵੇਂ ਤੁਹਾਨੂੰ ਦਿਖੇ ਰਿਹਾ ਵੀਡੀਓ ਦੇ ਵਿੱਚ, ਸਾਗ ਨੂੰ ਤੋੜਿਆ, ਕਾਫੀ ਸਾਰਾ ਹੋ ਗਿਆ ਤੇ ਉਹਦੇ ਵਿੱਚ ਜਿਹੜੀਆਂ ਅੰਦਰ ਹੀ ਅਸੀਂ ਲਾਈਆਂ ਆ ਥੋੜ੍ਹੀਆਂ ਜਿਹੀਆਂ, ਇਹ ਫਲੀਆਂ ਗੁਆਰੇ ਦੀਆਂ ਵੀ ਮਿਕਸ ਕੀਤੀਆਂ ਆ ਔਰ ਬਿਲਕੁਲ ਹੀ ਟੌਪ ਦਾ ਔਰਗੈਨਿਕ ਸਾਗ ਜਿਹੜਾ ਕਿ ਅਸੀਂ ਤਿਆਰ ਕੀਤਾ। ਤੇ ਫਿਰ ਇਸ ਨੂੰ ਧੋ ਕੇ ਸਵਾਰ ਕੇ ਦੇਖੋ ਔਰ ਕੱਟ ਲਿਆ ਇਹਨੂੰ। ਔਰ ਕੋਈ ਵੀ ਐਰਾ ਵਗੈਰਾ ਚੀਜ਼ ਨਹੀਂ ਹੈਗੀ ਸਰ੍ਹੋਂ ਤੋਂ ਸਿਵਾਏ ਸਿਵਾਏ ਕਿ ਬਿਲਕੁਲ ਸਰ੍ਹੋਂ ਦੇ ਪੱਤੇ। ਤੁਸੀਂ ਵੀ, ਜਿਵੇਂ ਮੈਂ ਤੁਹਾਨੂੰ ਬਾਰ-ਬਾਰ ਦੱਸਦਾ ਰਹਿੰਦਾ, ਹੁਣ ਬੀਜ ਕੇ ਵੀ ਵੀਹ ਪੱਚੀ ਦਿਨਾਂ ਵਿੱਚ ਵੀ ਤਿਆਰ ਕਰ ਸਕਦੇ ਆ, ਕਿਉਂਕਿ ਹੁਣ ਮੌਸਮ ਕਾਫੀ ਠੰਡ ਵਾਲਾ ਹੋ ਗਿਆ ਆ ਔਰ ਚੇਂਜ ਹੋ ਗਿਆ ਆ ਔਰ ਉਨੀ ਇਹ ਚੀਜ਼ ਘੱਟ ਸਾਂਭਣੀ ਪੈਂਦੀ ਔਰ ਜਲਦੀ ਹੋ ਜਾਂਦੀ ਆ। ਤੇ ਬਿਲਕੁਲ ਸੰਖੇਪ ਜਿਹੀ ਵੀਡੀਓ ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੇਖੋ, ਹਰੇਕ ਚੀਜ਼ ਜੋ ਵੀ ਸੌ ਪਰਸੈਂਟ ਔਰਗੈਨਿਕ ਇਹਦੇ ਵਿੱਚ, ਔਰ ਅਸੀਂ ਆਪ ਹੀ ਪੈਦਾ ਕਰਦੇ ਹਾਂ ਜਿਹੜੀ ਵੀ ਚੀਜ਼ ਅਸੀਂ ਇੱਥੇ ਇਹਦੇ ਵਿੱਚ ਜਾਂ ਸਾਗ ਦੇ ਵਿੱਚ ਵਰਤੀ ਆ। ਇਹ ਦੇਖੋ ਮਿਰਚਾਂ, ਇਹ ਵੀ ਬੂਟੇ ਆਪਾਂ ਅੰਦਰ ਹੀ ਲਾਏ ਹੋਆ। ਹਰੇਕ ਚੀਜ਼ ਤਕਰੀਬਨ ਆਪਣੇ ਕੋਲ ਕਾਫੀ ਥਾਂ ਆ, ਪਰ ਥੋੜ੍ਹੇ ਜਿਹੇ ਥਾਂ ਵਿੱਚ ਵੀ ਸਾਰਾ ਕੁਛ ਪੈਦਾ ਕੀਤਾ ਜਾ ਸਕਦਾ ਬਿਉਂਤਬੰਦੀ ਦੇ ਨਾਲ। ਤੇ ਹੁਣ ਇਹਨੂੰ ਕੁੱਕਰ ਦੇ ਵਿੱਚ ਪਾ ਕੇ ਰੱਖ ਦਿੱਤਾ ਤੇ ਬਹੁਤ ਹੀ ਜਲਦੀ ਘੁਲਣ ਵਾਲਾ ਸਾਗ ਆ ਇਹ। ਔਰ ਹੱਲਣ ਪਾਇਆ ਇਹਦੇ ਵਿੱਚ। ਔਰ ਇੱਥੇ ਆ ਕੇ ਥੋੜ੍ਹਾ ਜਿਹਾ ਮਿਹਨਤ ਵਾਲਾ ਕੰਮ ਹੋ ਜਾਂਦਾ ਆ, ਉਹ ਪੂਰੀ ਤਰ੍ਹਾਂ ਨਾਲ ਬਣਾਉਣ ਵਾਲੇ 'ਤੇ ਡਿਪੈਂਡ ਆ। ਆਹ ਦੇਖੋ, ਔਰ ਬਿਨਾਂ ਕਿਸੇ ਮਸ਼ੀਨ ਤੋਂ ਘੋਟਿਆ ਇਹ। ਇਹ ਨਹੀਂ ਹੈਗਾ ਕਿ ਮਿਕਸਰ ਵਗੈਰਾ ਵਰਤੀ ਆ, ਹੱਥ ਦੇ ਨਾਲ ਹੀ ਜੋ ਸਾਡੀ ਰਵਾਇਤੀ ਤਰੀਕੇ ਹੁੰਦੇ ਆ। ਉਸ ਤੋਂ ਬਾਅਦ ਇਹ ਤੜਕੇ ਦਾ ਜੋ ਪ੍ਰੋਗ ਪ੍ਰੋਗਰੈਸ ਹੁੰਦਾ ਆ, ਉਹ ਵੀ ਘਰ ਦਾ ਹੀ ਦੇਸੀ ਤੇਲ ਤੇ ਵਿੱਚ ਲਸਣ ਤੇ ਪਿਆਜ਼।
ਔਰ ਇੱਕਦਮ ਜਿਹਨੂੰ ਕਹਿ ਦਈਦਾ ਕਿ ਸ਼ੁੱਧ ਇਹ ਸਾਗ। ਇਹ ਦੇਖੋ, ਉਹਦਾ ਕਲਰ ਵੀ ਦੇਖ ਲਓ ਨਾ, ਕਲਰ ਹੀ ਦੱਸ ਰਿਹਾ ਸਾਗ ਦਾ। ਇਹ ਦੇਖੋ। ਤੇ ਉਹਦੇ ਨਾਲ ਜੋ ਪੰਜਾਬੀਆਂ ਦੀ ਮਨਭਾਉਂਦੀ ਖੁਰਾਕ ਹੈਗੀ ਆ, ਇਹ ਦੇਖੋ, ਅਜੇ ਕਿ ਸੀਜ਼ਨ ਬਿਲਕੁਲ ਸ਼ੁਰੂ ਨਹੀਂ ਹੋਇਆ ਹੈਗਾ, ਇਹ ਆਪਾਂ ਦੂਸਰੀ ਵਾਰੀ ਤਿਆਰ ਕਰ ਹਟੇ ਆ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ। ਇਹ ਬਿਲਕੁਲ ਆਪਣੀਆਂ ਦੇਸੀ ਚੀਜ਼ਾਂ ਆ ਜਿਹੜੀਆਂ, ਔਰ ਉਹ ਵੀ ਚੁੱਲ੍ਹੇ ਦੇ ਉੱਤੇ, ਕਿਉਂਕਿ ਮੱਕੀ ਦੀ ਰੋਟੀ ਜੋ ਚੁੱਲ੍ਹੇ ਦੇ ਉੱਤੇ ਬਣਾਈ ਜਾਂਦੀ ਆ, ਉਹ ਚੀਜ਼ ਹੀ ਕੁਛ ਹੋਰ ਆ। ਇਹ ਦੇਖੋ, ਇਹ ਆਪਾਂ ਤੁਹਾਨੂੰ ਚਾਰ ਪੰਜ ਮਿੰਟ ਦੇ ਵਿੱਚ ਹੀ ਸਾਰਾ ਦਿਖਾਇਆ ਆ। ਤੇ ਲਓ, ਵਿੱਚ ਮੱਖਣੀ ਪਾ ਕੇ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਤਿਆਰ ਆ। ਵੀਡੀਓ ਸਾਡੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸੌ ਪਰਸੈਂਟ ਔਰਗੈਨਿਕ ਸਾਗ ਦੀ? ਤੁਸੀਂ ਵੀ ਇਸ ਤਰ੍ਹਾਂ ਤਿਆਰ ਕਰ ਸਕਦੇ ਆ। ਸਰ੍ਹੋਂ ਤਾਂ ਬਿਲਕੁਲ ਹੁਣ ਬੀਜ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜਾਂਦੀ ਆ, ਜੇ ਤੁਸੀਂ ਜਿਵੇਂ ਮੈਂ ਕਹਿੰਦਾ ਕਰੋ। ਕਮੈਂਟ ਕਰਕੇ ਦੱਸਿਓ। ਸਤਿ ਸ੍ਰੀ ਅਕਾਲ।